मेरी झोपड़ी के बाग आज खुल जाएंगे, राम आएंगे, राम आएंगे, आएंगे, राम आएंगे। ਜਦੋਂ ਜਨਵਰੀ ਮਹੀਨੇ ਦੇ ਵਿੱਚ ਭਾਜਪਾ ਨੇ ਰਾਜਨੀਤਿਕ ਮੁਫਾਦ ਲੈਣ ਦੇ ਲਈ ਅਧੂਰੇ ਰਾਮ ਮੰਦਿਰ ਦੀ ਉਸ ਸਮੇਂ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਕਰਵਾਈ, ਤਾਂ ਇਹ ਭਜਨ ਆ ਜਿਹੜਾ ਅਕਸਰ ਸਾਨੂੰ ਲਗਭਗ ਹਰੇਕ ਸੋਸ਼ਲ ਮੀਡੀਆ ਚੈਨਲ ਤੋਂ, ਮੀਡੀਆ ਚੈਨਲਾਂ ਤੋਂ ਆ ਜਿਹੜਾ ਉਹ ਸੁਣਾਈ ਦਿੰਦਾ ਸੀਗਾ। ਤੇ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਇਹ ਪ੍ਰਚਾਰ ਵੀ ਕੀਤਾ ਗਿਆ ਕਿ ਜੋ ਭਾਜਪਾ ਅਤੇ ਉਹਨਾਂ ਦਾ ਜੋ ਮੁੱਖ ਨੇਤਾ ਹੈਗਾ ਸਾਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਆ ਜਿਹੜੇ ਰਾਮ ਨੂੰ ਲੈ ਕੇ ਆਏ ਹੈਗੇ ਆ। ਇਸ ਕਰਕੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਆ ਜਿਹੜਾ ਉਹ ਆਪਣੇ ਵੱਲ ਆ ਜਿਹੜੀ ਖਿੱਚਣ ਦੀ ਆ ਜਿਹੜੀ ਇਹਨਾਂ ਨੇ ਹਮੇਸ਼ਾ ਤੋਂ ਕੋਸ਼ਿਸ਼ ਕੀਤੀ। ਪਰ ਪਿਛਲੇ ਸਮੇਂ ਤੋਂ ਆ ਜਿਹੜਾ ਉਹ ਰਾਮ ਮੰਦਿਰ ਤੇ ਅਯੋਧਿਆ ਜਿਹੜੀ ਉਹ ਲਗਾਤਾਰ ਚਰਚਾ ਦਾ ਵਿਸ਼ਾ ਬਣੇ ਹੋਏ ਆ, ਕਿਉਂਕਿ ਵੱਡੇ ਪੱਧਰ ਦੇ ਉੱਤੇ ਇਸੇ ਚੀਜ਼ ਦੇ ਉੱਤੇ ਫੋਕਸ ਕੀਤਾ ਸੀਗਾ ਬੀਜੇਪੀ ਆਰਐਸਐਸ ਨੇ ਕਿ ਉੱਥੇ ਰਾਮ ਮੰਦਿਰ ਦਾ ਜਿਹੜਾ ਉਹ ਨਿਰਮਾਣ ਕਰਵਾ ਦਿੱਤਾ ਜਾਵੇ। ਰਾਮ ਮੰਦਿਰ ਦਾ ਨਿਰਮਾਣ ਵੀ ਹੋਇਆ, ਉੱਥੇ ਪ੍ਰਾਣ ਪ੍ਰਤਿਸ਼ਠਾ ਵੀ ਹੋਈ, ਕਾਫੀ ਕੁਝ ਹੋਇਆ। ਪਰ ਯੂਪੀ ਦੇ ਵਿੱਚ ਅਯੋਧਿਆ ਦੇ ਵਿੱਚ ਆ ਜਿਹੜਾ ਉਸ ਸੀਟ ਤੋਂ ਆਖਰ ਨੂੰ ਆ ਜਿਹੜਾ ਭਾਜਪਾ ਦੀ, ਬੀਜੇਪੀ ਦੀ ਆ ਜਿਹੜੀ ਉਹ ਹਾਰ ਹੋਈ ਅਤੇ ਉੱਥੋਂ ਸਮਾਜਵਾਦੀ ਪਾਰਟੀ ਦਾ ਐਮਪੀ ਆ ਜਿਹੜਾ ਉਹ ਜਿੱਤ ਗਿਆ। ਇਸ ਕਰਕੇ ਵੱਡੇ ਪੱਧਰ ਦੇ ਉੱਤੇ ਭਾਜਪਾ ਨੇ ਜੋ ਪੱਤਾ ਖੇਡਣਾ ਚਾਹਿਆ, ਕਿਤੇ ਨਾ ਕਿਤੇ ਉਹ ਆ ਜਿਹੜਾ ਉਲਟਾ ਪਿਆ ਤੇ ਨਤੀਜੇ ਆ ਜਿਹੜੇ ਬਿਲਕੁਲ ਆਸ ਤੋਂ ਆ ਜਿਹੜੇ ਉਲਟੇ ਦਿਖੇ ਹੈਗੇ। ਪਰ ਅੱਜ ਇੱਕ ਰਿਪੋਰਟ ਆ ਜਿਹੜੀ ਇੰਡੀਅਨ ਐਕਸਪ੍ਰੈਸ ਨੇ ਪ੍ਰਕਾਸ਼ਿਤ ਕੀਤੀ। ਭਾਵੇਂ ਇਹ ਭਜਨ ਲਗਾਤਾਰ ਗਾਇਆ ਗਿਆ ਕਿ मेरी झोपड़ी के बाग आज खुल जाएंगे, राम आएंगे, राम आएंगे, आएंगे, राम आएंगे, ਪਰ ਰਾਮ ਜੀ ਦੇ ਆਉਣ ਦੇ ਨਾਲ ਆ ਜਿਹੜਾ ਝੋਪੜੀ ਦੇ ਭਾਗ ਤਾਂ ਨਹੀਂ ਖੁੱਲ੍ਹੇ ਗਏ। ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਉੱਥੋਂ ਛੋਟੀਆਂ ਦੁਕਾਨਾਂ, ਬਹੁਤ ਸਾਰੇ ਝੋਪੜੇ ਆ ਜਿਹੜੇ ਉਹ ਵਿਕਾਸ ਦੇ ਨਾਮ ਦੇ ਉੱਤੇ ਢਾਹ ਲਾਜ਼ਮੀ ਦਿੱਤੇ ਗਏ ਆ, ਪਰ ਕਿਸੇ ਵੀ ਗਰੀਬ ਦੇ ਘਰ ਆ ਜਿਹੜੇ ਉਹ ਰਾਮ ਜੀ ਆ ਪਧਾਰੇ ਨਹੀਂ ਗਏ। ਸਗੋਂ ਜੋ ਰਿਪੋਰਟ TheIndianExpress ਨੇ ਅੱਜ ਪ੍ਰਕਾਸ਼ਿਤ ਕੀਤੀ ਆ, ਉਸ ਨੂੰ ਦੇਖ ਕੇ ਆਪਾਂ ਸਹਿਜੇ ਅੰਦਾਜ਼ਾ ਲਾ ਸਕਦੇ ਆ ਕਿ ਸ਼੍ਰੀ ਰਾਮ ਜੀ ਆ ਜਿਹੜੇ ਉਹ ਗਰੀਬਾਂ ਦਾ ਤਾਂ ਘਰ ਭੁੱਲ ਗਏ, ਉਹਨਾਂ ਦੇ ਝੋਪੜੀ ਦੇ ਵਿੱਚ ਤਾਂ ਨਹੀਂ ਗਏ ਗੇ। ਸਗੋਂ ਰਾਮ ਦੇ ਆਉਣ ਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਉਹ ਤਕੜੇ ਧਨਾਢ ਨੇਤਾ, ਤਕੜੇ ਪੂੰਜੀਪਤੀ ਜਾਂ ਫਿਰ ਬਿਊਰੋਕ੍ਰੇਸੀ ਦੇ ਵਿੱਚ ਜੋ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਹੈਗੇ ਆ, ਉਹ ਲੋਕ ਲੈ ਗਏ। ਕਿਉਂਕਿ ਇਸ ਰਿਪੋਰਟ ਦੇ ਵਿੱਚ ਇੰਡੀਅਨ ਐਕਸਪ੍ਰੈਸ ਨੇ ਜੋ 2019 ਤੋਂ ਬਾਅਦ ਕੋਰਟ ਦੇ ਵਿੱਚ ਜੋ ਫੈਸਲਾ ਹੋਇਆ, ਉਸ ਫੈਸਲੇ ਤੋਂ ਬਾਅਦ ਆ ਜਿਹੜਾ ਧੜਾ ਧੜ ਜੋ ਵੀ ਰਜਿਸਟਰੀਆਂ ਹੋਈਆਂ ਹੈਗੀਆਂ, ਜੋ ਵੀ ਆਸੇ-ਪਾਸੇ ਲਗਭਗ 8, 9, 10 ਕਿਲੋਮੀਟਰ ਦੇ ਘੇਰੇ ਦੇ ਅੰਦਰ ਅੰਦਰ ਆ ਜਿਹੜੀਆਂ ਜੋ ਵੀ ਜ਼ਮੀਨਾਂ ਖਰੀਦੀਆਂ ਗਈਆਂ, ਉਹਨਾਂ ਦੀਆਂ ਜਿਹੜੀਆਂ ਜੋ ਰਜਿਸਟਰੀਆਂ ਹੋਈਆਂ ਹੈਗੀਆਂ, ਉਹਨਾਂ ਦੀ ਛਾਣਬੀਨ ਕਰਨ ਤੋਂ ਬਾਅਦ ਆ ਜਿਹੜੇ ਜੋ ਨਤੀਜੇ ਸਾਹਮਣੇ ਆਏ ਹੈਗੇ ਆ, ਉਹ ਬਹੁਤ ਜ਼ਿਆਦਾ ਹੈਰਾਨੀਜਨਕ ਆ। ਕਿਉਂਕਿ ਇਹਨਾਂ ਨਤੀਜਿਆਂ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਜਿਨ੍ਹਾਂ ਲੋਕਾਂ ਨੇ ਕਰੋੜਾਂ ਰੁਪਈਆਂ ਦੀ ਆਸੇ-ਪਾਸੇ ਲਗਭਗ 25 ਪਿੰਡਾਂ ਦੇ ਵਿੱਚ 2500 ਰਜਿਸਟਰੀਆਂ ਹੋਈਆਂ ਅਤੇ ਉਹਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਭਾਜਪਾ ਦੇ ਨੇਤਾ ਸ਼ਾਮਲ ਆ, ਇਸ ਤੋਂ ਇਲਾਵਾ ਹੋਰ ਬਿਊਰੋਕਰੇਟਸ ਸ਼ਾਮਲ ਆ, ਹੋਰ ਵੱਖ-ਵੱਖ ਅਹੁਦਿਆਂ ਦੇ ਉੱਤੇ ਜਿਹੜੇ ਤਕੜੇ ਤਕੜੇ ਲੋਕ ਬੈਠੇ ਹੈਗੇ ਉਹ ਸ਼ਾਮਲ ਹੈਗੇ ਆ। ਤੇ ਇਸ ਰਿਪੋਰਟ ਦੇ ਵਿੱਚ 2500 ਰਜਿਸਟਰੀਆਂ ਜਿਹੜੀਆਂ ਉਹ ਸ਼ਾਮਲ ਕੀਤੀਆਂ ਗਈਆਂ ਤੇ 2500 ਰਜਿਸਟਰੀਆਂ ਜਿਹੜੀਆਂ ਉਹ 25 ਪਿੰਡਾਂ ਦੀਆਂ ਹੈਗੀਆਂ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ 2500 ਰਜਿਸਟਰੀਆਂ ਦੇ ਵਿੱਚ ਆ ਜਿਹੜਾ ਸਭ ਤੋਂ ਵੱਡੇ ਪੱਧਰ ਦੇ ਉੱਤੇ 18 VVIP ਅਜਿਹੀਆਂ ਫੈਮਲੀਆਂ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਦੌਰਾਨ ਆ ਜਿਹੜੀ ਇਹਨਾਂ ਥਾਵਾਂ ਤੋਂ ਜ਼ਮੀਨ ਖਰੀਦੀ ਹੈਗੀ ਆ। ਕਿਉਂਕਿ ਇਹ ਹੈਗਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਨ ਦੀ ਵਜ੍ਹਾ ਕਰਕੇ ਉੱਥੇ ਵੱਡੇ ਪੱਧਰ ਦੇ ਉੱਤੇ ਹੋਟਲਾਂ ਦੀ ਜ਼ਰੂਰਤ ਆ, ਇਸ ਤੋਂ ਇਲਾਵਾ ਹੋਰ ਵੀ ਕਾਫੀ ਇਨਫਰਾਸਟਰਕਚਰ ਆ ਜਿਹੜਾ ਖੜ੍ਹਾ ਕਰਨ ਦੀ ਜ਼ਰੂਰਤ ਆ। ਮਤਲਬ ਵੱਡੇ ਪੱਧਰ ਦਾ ਉੱਥੇ ਬਿਜ਼ਨਸ ਆ ਉਹ ਖੜ੍ਹਾ ਹੋਣਾ ਹੈਗਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਉੱਥੇ ਸ਼ਰਧਾਲੂਆਂ ਨੇ ਪਹੁੰਚਣਾ ਹੈਗਾ, ਉਹਨਾਂ ਨੇ ਰਹਿਣਾ ਵੀ ਆ, ਬਾਕੀ ਸਾਰਾ ਕੁਝ ਉੱਥੇ ਹੋਣਾ ਹੈਗਾ। ਇਸ ਕਰਕੇ ਜਿੰਨੇ ਵੀ ਤਕੜੇ ਪੂੰਜੀਪਤੀ ਸੀਗੇ ਉਹਨਾਂ ਨੇ ਆ ਜਿਹੜੀ ਉੱਥੋਂ ਜ਼ਮੀਨ ਖਰੀਦੀ ਤੇ ਸਭ ਤੋਂ ਵੱਡਾ ਰਾਜਨੀਤਿਕ ਲਾਹਾ ਲੈ ਕੇ ਆ ਜਿਹੜਾ BJP ਦੇ ਨੇਤਾਵਾਂ ਨੇ ਵੀ ਜਿਹੜੇ ਉੱਥੇ ਜ਼ਮੀਨ ਆ ਜਿਹੜੀ ਉਹ ਖਰੀਦੀ ਹੈਗੀ ਆ। ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਨਾਮ ਜੋ ਨਿਕਲ ਕੇ ਸਾਹਮਣੇ ਆਉਂਦਾ ਹੈਗਾ ਉਹ ਅਰੁਣਾਚਲ ਪ੍ਰਦੇਸ਼ ਦੇ ਡਿਪਟੀ CM ਚਾਉ ਮਿਨ ਦਾ ਹੈ। ਉਹਨਾਂ ਦਾ ਲੜਕਾ ਚਾਊ ਕਾਨ ਸਿੰਘ ਮਿਨ ਅਤੇ ਅਦਿੱਤਿਆ ਮਿਨ, ਉਹਨਾਂ ਨੇ ਆ ਜਿਹੜੀ 3.99 ਹੈਕਟੇਅਰ ਆ ਜਿਹੜੀ ਜ਼ਮੀਨ ਉਹ ਖਰੀਦੀ ਹੈਗੀ। ਤੇ ਉਸ ਜ਼ਮੀਨ ਦੀ ਜੇਕਰ ਕੀਮਤ ਦੀ ਗੱਲ ਕਰੀਏ ਤਾਂ ਉਸ ਜ਼ਮੀਨ ਦੀ ਕੀਮਤ ਆ ਜਿਹੜੀ ਉਹ 3.72 ਕਰੋੜ ਆ, ਜਿਹੜੀ 2022 ਦੇ ਵਿੱਚ ਉਹਨਾਂ ਦੁਆਰਾ ਜਿਹੜੀ ਉਹ ਖਰੀਦੀ ਗਈ ਹੈਗੀ ਆ। ਤੇ ਇਹ ਜ਼ਮੀਨ ਤੁਹਾਨੂੰ ਦੱਸ ਦਈਏ ਅਯੋਧਿਆ ਤੋਂ 8 ਕਿਲੋਮੀਟਰ ਦੇ ਘੇਰੇ ਦੇ ਅੰਦਰ ਅੰਦਰ ਆ ਜਿਹੜੀ ਉਹ ਇਹਨਾਂ ਨੇ ਖਰੀਦੀ ਹੈਗੀ ਆ। ਤੇ ਇਹਨਾਂ ਨੇ ਆ ਜਿਹੜੀ 0.768 ਹੈਕਟੇਅਰ ਜ਼ਮੀਨ ਆ ਜਿਹੜੀ ਉਹ ਇਸ ਤੋਂ ਬਾਅਦ ਵੇਚਤੀ ਸੀਗੀ 98 ਲੱਖ ਰੁਪਏ ਦੇ ਵਿੱਚ। ਮਤਲਬ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਸਭ ਤੋਂ ਜ਼ਿਆਦਾ ਜ਼ਮੀਨ ਆ ਜਿਹੜੀ ਉਹ ਇਹਨਾਂ ਦੁਆਰਾ ਜਿਹੜੀ ਉਹ ਖਰੀਦੀ ਗਈ। ਤੇ ਇਸ ਦੇ ਸਬੰਧ ਦੇ ਵਿੱਚ ਉਹ ਕਹਿੰਦੇ ਹੈਗੇ ਆ ਕਿ ਅਸੀਂ ਇਹ ਜ਼ਮੀਨ ਤਾਂ ਖਰੀਦੀ ਹੈਗੀ ਆ ਕਿ ਜੋ ਇੱਧਰ ਟੂਰਿਜ਼ਮ ਆ ਉਸ ਨੂੰ ਆ ਜਿਹੜੇ ਅਸੀਂ ਬਿਲਡ ਕਰਾਂਗੇ ਅਤੇ ਇੱਥੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਆਪਣੇ ਤੌਰ ਦੇ ਉੱਤੇ ਜਿਹੜਾ ਅਸੀਂ ਇਨਫਰਾਸਟ੍ਰਕਚਰ ਆ ਜਿਹੜਾ ਉਹ ਖੜ੍ਹਾ ਕਰਾਂਗੇ। ਇਹਨਾਂ ਦੇ ਵਿੱਚ ਦੂਸਰਾ ਸਭ ਤੋਂ ਵੱਡਾ ਨਾਮ ਜੋ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ, ਉਹ ਹੈਗਾ BJP ਦੇ ਜੋ ਪਹਿਲਾਂ ਰਹਿ ਚੁੱਕੇ MP ਆ ਤੇ ਕੁਸ਼ਤੀ ਸੰਘ ਦੇ ਜੋ ਪ੍ਰਧਾਨ ਵੀ ਰਹੇ ਹੈਗੇ ਆ, ਉਹ ਹੈਗੇ ਬ੍ਰਿਜ ਭੂਸ਼ਣ ਸ਼ਰਨ। ਕਿਉਂਕਿ ਲੰਬਾ ਸਮਾਂ ਜਿਹੜਾ ਇਹ ਖਬਰਾਂ ਦੇ ਵਿੱਚ ਰਹੇ ਹੈਗੇ ਆ, ਇਹਨਾਂ ਦੇ ਉੱਤੇ ਆ ਜਿਹੜਾ ਮਹਿਲਾ ਪਹਿਲਵਾਨਾਂ ਵੱਲੋਂ ਆ ਇਹ ਦੋਸ਼ ਲਗਾਏ ਗਏ ਸੀਗੇ ਕਿ ਇਸ MP ਨੇ ਆ ਜਿਹੜਾ ਉਹਨਾਂ ਦਾ ਜਿਨਸੀ ਸ਼ੋਸ਼ਣ ਕੀਤਾ, ਪਰ ਇਸ ਤੋਂ ਬਾਅਦ ਆ ਜਿਹੜੀ ਉਹਨਾਂ ਦੀ ਆਵਾਜ਼ ਦਬ ਗਈ। ਤੇ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਆ ਜਿਹੜਾ ਉਹਨਾਂ ਦਾ ਲੜਕਾ BJP ਤੋਂ ਟਿਕਟ ਲੈ ਕੇ MP ਬਣਿਆ ਤੇ ਉਹਨਾਂ ਦੇ ਲੜਕੇ ਨੇ ਆ ਜਿਹੜਾ ਜੋ ਕਿ ਨੰਦਨੀ ਇਨਫਰਾਸਟ੍ਰਕਚਰ ਦੇ ਤੌਰ ਦੇ ਉੱਤੇ ਆਪਣੀ ਕੰਪਨੀ ਵੀ ਚਲਾ ਰਿਹਾ, ਇਹਨਾਂ ਨੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਅਯੋਧਿਆ ਦੇ ਵਿੱਚ ਜ਼ਮੀਨ ਖਰੀਦੀ ਆ। ਤੇ ਇਹਨਾਂ ਨੇ ਵੀ ਜਿਹੜਾ 8 ਕਿਲੋਮੀਟਰ ਦੇ ਘੇਰੇ ਦੇ ਅੰਦਰ ਅੰਦਰ ਮਹੇਸ਼ਪੁਰ ਗੌਂਡਾ ਦੇ ਵਿੱਚ ਆ ਜਿਹੜੀ ਵੱਡੇ ਪੱਧਰ ਦੇ ਉੱਤੇ ਜ਼ਮੀਨ ਖਰੀਦੀ ਆ। ਤੇ ਇਸ ਜ਼ਮੀਨ ਦੀ ਜੇਕਰ ਕੀਮਤ ਦੀ ਗੱਲ ਕਰੀਏ ਤਾਂ ਇਸ ਜ਼ਮੀਨ ਦੀ ਕੀਮਤ ਆ ਜਿਹੜੀ ਉਹ 1.15 ਕਰੋੜ ਰੁਪਈਆ ਜਿਹੜੀ ਉਹ ਬਣਦੀ ਆ ਤੇ 0.97 ਹੈਕਟੇਅਰ ਜ਼ਮੀਨ ਆ ਜਿਹੜੀ ਇਹਨਾਂ ਨੇ ਖਰੀਦੀ ਆ। ਤੇ ਇਸ ਤੋਂ ਬਾਅਦ ਆ ਜਿਹੜੀ ਇਹਨਾਂ ਨੇ 635.72 ਜ਼ਮੀਨ ਆ ਜਿਹੜੀ ਉਹ 60.96 ਲੱਖ ਨੂੰ ਆ ਜਿਹੜੀ 2023 ਦੇ ਵਿੱਚ ਇਸ ਤੋਂ ਬਾਅਦ ਇਹਨਾਂ ਨੇ ਜਿਹੜੀ ਉਹ ਵੇਚ ਦਿੱਤੀ ਸੀਗੀ। ਤੀਸਰੇ ਨੰਬਰ ਉੱਤੇ ਕੋਈ ਨੇਤਾ ਨਹੀਂ ਗਾ, ਸਗੋਂ ਇੱਕ ਪੁਲਿਸ ਅਧਿਕਾਰੀ ਆ, ਉਹਨਾਂ ਨੇ ਆ ਜਿਹੜੀ ਸਭ ਤੋਂ ਵੱਧ ਜ਼ਮੀਨ ਆ ਜਿਹੜੀ ਉਹ ਖਰੀਦੀ ਹੈਗੀ ਆ। ਇਹ ਯੂਪੀ ਪੁਲਿਸ STF ਦੀ ਪ੍ਰਮੁੱਖ ਐਡੀਸ਼ਨਲ DGP Amitabh ਯਾਸ਼ਾ, ਇਹਨਾਂ ਨੇ ਵੀ ਆ ਜਿਹੜੀ 9.955 ਹੈਕਟੇਅਰ ਜਿਹੜੀ ਖੇਤੀ ਦੀ ਜ਼ਮੀਨ ਆ ਜਿਹੜੀ ਉਹ ਫਰਵਰੀ 2022 ਦੇ ਵਿੱਚ ਖਰੀਦੀ ਅਤੇ ਇਹਦੀ ਕੀਮਤ ਆ ਜਿਹੜੀ 4.04 ਕਰੋੜ ਰੁਪਈਆ ਜਿਹੜੀ ਉਹ ਹੈਗੀ ਆ। ਅਤੇ ਇਹਦੇ ਵਿੱਚੋਂ 0.505 ਹੈਕਟੇਅਰ ਜ਼ਮੀਨ ਨੂੰ ਆ ਜਿਹੜਾ ਇਹਨਾਂ ਨੇ 20 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਹੈਗਾ। ਚੌਥੇ ਨੰਬਰ ਦੇ ਉੱਤੇ ਯੂਪੀ ਗ੍ਰਹਿ ਵਿਭਾਗ ਜੋ ਮੁੱਖ ਹੈਗੇ ਆ ਸੰਜੀਵ ਗੁਪਤਾ, ਇਹਨਾਂ ਨੇ ਆ ਜਿਹੜੀ ਆਪਣੀ ਪਤਨੀ ਡਾਕਟਰ ਚੇਤਨਾ ਗੁਪਤਾ ਨੇ ਆ ਜਿਹੜਾ ਉਹਨਾਂ ਦੇ ਨਾਮ ਆ ਜਿਹੜੀ 5 ਅਗਸਤ 2022 ਨੂੰ ਆ ਜਿਹੜੀ ਉਹ ਮੰਦਰ ਤੋਂ 14 ਕਿਲੋਮੀਟਰ ਦੂਰ ਆ ਜਿਹੜੀ ਬਨਵੀਰਪੁਰ ਅਯੋਧਿਆ ਤੋਂ ਆ ਜਿਹੜੀ 253 ਵਰਗ ਮੀਟਰ ਆਵਾਸੀਆ ਭੂਮੀ ਆ ਜਿਹੜੀ ਉਹ 35.92 ਲੱਖ ਰੁਪਈਆਂ ਦੇ ਵਿੱਚ ਆ ਜਿਹੜੀ ਉਹ ਖਰੀਦੀ ਆ। ਤੇ ਸੰਜੀਵ ਗੁਪਤਾ ਨੇ ਦੱਸਿਆ ਹੈਗਾ ਕਿ ਉਹਨਾਂ ਨੇ ਹੁਣ ਇਸ ਜ਼ਮੀਨ ਨੂੰ ਆ ਜਿਹੜਾ ਉਹ ਵੇਚ ਦਿੱਤਾ ਹੈਗਾ। ਇਸ ਤੋਂ ਅੱਗੇ ਜੇਕਰ ਗੱਲ ਕਰੀਏ ਤਾਂ ਯੂਪੀ ਦੇ ਸਿੱਖਿਆ ਵਿਭਾਗ ਦੇ ਸੰਯੁਕਤ ਨਿਰਦੇਸ਼ਕ ਅਰਵਿੰਦ ਕੁਮਾਰ ਪਾਂਡੇ ਨੇ ਆ ਜਿਹੜੀ ਉਹ ਅਯੋਧਿਆ ਤੋਂ 7 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ ਜਿਹੜੀ ਉਹ ਜ਼ਮੀਨ ਖਰੀਦੀ ਆ ਤੇ ਇਸ ਜ਼ਮੀਨ ਦੀ ਜੋ ਕੀਮਤ ਆ ਦੱਸੀ ਜਾ ਰਹੀ ਹੈਗੀ ਆ 64.57 ਲੱਖ ਰੁਪਈਏ ਜਿਹੜੀ ਉਹ ਦੱਸੀ ਜਾ ਰਹੀ ਆ। ਮਤਲਬ ਵੱਡੇ ਪੱਧਰ ਦੇ ਉੱਤੇ ਆ ਜਿਹੜਾ 2019 ਤੋਂ ਬਾਅਦ ਆ ਜਿਹੜਾ ਤਕੜੇ ਤਕੜੇ VIP ਲੋਕਾਂ ਨੇ, ਤਕੜੇ ਤਕੜੇ ਨੇਤਾਵਾਂ ਨੇ ਆ ਜਿਹੜੀ ਉਹ ਅਯੋਧਿਆ ਦੇ ਆਲੇ ਦੁਆਲੇ ਜ਼ਮੀਨ ਖਰੀਦੀ ਆ ਤੇ ਹੁਣ ਚੰਗਾ ਮੁਨਾਫਾ ਖੱਟ ਖੱਟ ਕੇ ਆ ਜਿਹੜੇ ਉਹ ਵੇਚ ਰਹੇ ਹੈਗੇ ਆ। ਮਤਲਬ ਸਭ ਤੋਂ ਵੱਡਾ ਫਾਇਦਾ ਜਿਹੜਾ ਉਹ ਇਹਨਾਂ ਧਨਾਢ ਲੋਕਾਂ ਨੂੰ ਹੋ ਰਿਹਾ। ਪਰ ਦੂਜੇ ਪਾਸੇ ਪਿਛਲੇ ਸਮੇਂ ਦੇ ਦੌਰਾਨ ਅਸੀਂ ਵੀ ਰਿਪੋਰਟ ਕੀਤੀ ਸੀਗੀ, ਹੋਰ ਕਈ ਅਗਾਂਹਵਧੂ ਚੈਨਲ ਵਾਲੇ ਰਿਪੋਰਟ ਕੀਤੀ ਹੈਗੀ ਆ, ਕੁਝ ਕੁ ਲੋਕਾਂ ਨੇ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਵੀ ਆ ਰਿਪੋਰਟ ਕੀਤੀ ਹੈਗੀ ਆ। ਨਿਊਜ਼ ਲਾਂਡਰੀ ਨੇ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਰਿਪੋਰਟ ਕੀਤੀ ਆ, ਦਾ ਲੱਲਨ ਟੌਪ ਨੇ ਜਾ ਕੇ ਗਰਾਊਂਡ ਲੈਵਲ ਤੇ ਰਿਪੋਰਟ ਕੀਤੀ ਆ, ਦਾ ਵਾਇਰ ਨੇ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਰਿਪੋਰਟ ਕੀਤੀ ਆ। ਪਿਛਲੇ ਸਮੇਂ ਦੇ ਦੌਰਾਨ ਜੋ ਵਿਕਾਸ ਦੇ ਨਾਮ ਦੇ ਉੱਤੇ, ਅਯੋਧਿਆ ਦੇ ਵਿਕਾਸ ਦੇ ਨਾਮ ਦੇ ਉੱਤੇ ਬਹੁਤ ਸਾਰੀਆਂ ਛੋਟੀਆਂ ਦੁਕਾਨਾਂ ਢਾਹ ਦਿੱਤੀਆਂ ਗਈਆਂ। ਬਹੁਤ ਸਾਰੇ ਜੋ ਉੱਥੇ ਲੋਕ ਰਿਹਾਇਸ਼ ਕਰਦੇ ਸੀਗੇ, ਉਹਨਾਂ ਦੇ ਆ ਜਿਹੜੇ ਝੌਂਪੜੇ ਵੀ ਢਾਹ ਦਿੱਤੇ ਗਏ। ਤੇ ਇਸ ਤੋਂ ਬਾਅਦ ਆ ਜਿਹੜਾ ਕਿਸੇ ਨੂੰ ਵੀ ਉੱਥੇ ਆ ਜਿਹੜੀ ਉਹ ਨਾ ਤਾਂ ਰਹਿਣ ਦੇ ਲਈ ਜਗ੍ਹਾ ਦਿੱਤੀ ਗਈ ਤੇ ਨਾ ਹੀ ਆ ਜਿਹੜਾ ਬਦਲਵਾਂ ਪ੍ਰਬੰਧ ਆ ਉਹਨਾਂ ਦੇ ਵਾਸਤੇ ਕੀਤਾ ਗਿਆ। ਮਤਲਬ ਵੱਡੇ ਪੱਧਰ ਦੇ ਉੱਤੇ ਗਰੀਬਾਂ ਤੋਂ ਖੋਹ ਕੇ ਤਕੜਿਆਂ ਦੀਆਂ ਝੋਲੀਆਂ ਜਿਹੜੀਆਂ ਇਹ ਸਰਕਾਰ ਨੇ ਭਰਤੀਆਂ ਤੇ ਹੁਣ ਵੀ ਲਗਾਤਾਰ ਆ ਜਿਹੜੀ ਉਹ ਭਰ ਰਹੀ ਹੈ। ਕਿਤੇ ਨਾ ਕਿਤੇ ਇਹ ਰਿਪੋਰਟ ਸਿਰਫ ਤੇ ਸਿਰਫ ਕਾਗਜ਼ਾਂ ਤੀਕ ਹੀ ਨਾ ਸੀਮਤ ਰਵੇ, ਇਸ ਦੇ ਉੱਤੇ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਵਿਚਾਰ ਆ ਜਿਹੜਾ ਉਹ ਕਰਨਾ ਚਾਹੀਦਾ। ਸਿਰਫ ਤੇ ਸਿਰਫ ਇਹ ਹੀ ਨਹੀਂਗਾ, ਇਸ ਗੱਲ ਨੂੰ ਹੀ ਨਹੀਂ ਆਧਾਰ ਬਣਾ ਕੇ ਚੱਲਣਾ ਚਾਹੀਦਾ ਗਾ ਕਿ ਜੇਕਰ ਮੋਦੀ ਨਾ ਹੁੰਦੇ ਤਾਂ ਰਾਮ ਜੀ ਆ ਜਿਹੜੇ ਉਹ ਆਪਣੀ ਨਗਰੀ ਵਾਪਸ ਨਹੀਂ ਪਰਤ ਸਕਣੇ ਸੀਗੇ। ਪਰ ਹਾਲ ਤੀਕ ਆ ਜਿਹੜਾ ਉਹ ਭਾਜਪਾ ਨੇ ਆ ਜਿਹੜਾ ਇਸ ਮੁੱਦੇ ਨੂੰ ਲੈ ਕੇ ਸਿਰਫ ਤੇ ਸਿਰਫ ਸਿਆਸਤ ਕੀਤੀ ਹੈਗੀ ਆ। ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਤੇ ਵੀ ਹਾਲ ਤੀਕ ਵਿਵਾਦ ਚੱਲ ਰਿਹਾ ਹੈਗਾ ਕਿ ਇਹ ਜੋ ਫੈਸਲਾ ਹੋਇਆ ਸੀਗਾ ਵੀ ਉੱਥੇ ਰਾਮ ਮੰਦਿਰ ਪਹਿਲਾਂ ਸੀਗਾ, ਹਾਲ ਤੀਕ ਇਹ ਪ੍ਰੂਵ ਨਹੀਂ ਹੋ ਪਾਇਆ ਵੀ ਹੇਠਾਂ ਰਾਮ ਮੰਦਿਰ ਸੀਗਾ। ਹਾਲ ਤੀਕ ਆਰਕੀਓਲੋਜੀਕਲ ਡਿਪਾਰਟਮੈਂਟ ਆ ਜੋ, ਉਹਨੇ ਇਹ ਦੱਸਿਆ ਨਹੀਂਗਾ ਕਿ ਜੋ ਉੱਥੇ ਪਹਿਲਾਂ ਮਸਜਿਦ ਬਣੀ ਹੋਈ ਸੀਗੀ, ਉਹ ਹੇਠਾਂ ਮਸਜਿਦ ਦੇ ਕੋਈ ਰਾਮ ਮੰਦਿਰ ਸੀਗਾ। ਹਾਲ ਤੀਕ ਇਸ ਦਾ ਜਿਹੜਾ ਕੋਈ ਪੁਖਤਾ ਸਬੂਤ ਆ ਜਿਹੜਾ ਹੋਇਆ ਨਹੀਂਗਾ, ਮਿਲਿਆ ਨਹੀਂਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਜੋ ਫੈਸਲਾ ਪਿਛਲੇ ਸਮੇਂ ਦੇ ਦੌਰਾਨ ਹੋਇਆ ਹੈਗਾ, ਇਹ ਨਿਰੋਲ ਆਸਥਾ ਦੇ ਆਧਾਰ ਦੇ ਉੱਤੇ ਹੋਇਆ ਹੈਗਾ। ਤੇ ਇਸ ਕਰਕੇ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਇਹ ਵੀ ਤੁਹਾਡੇ ਨਾਲ ਗੱਲਬਾਤ ਅਸੀਂ ਸਾਂਝੀ ਕੀਤੀ ਸੀਗੀ ਕਿ ਜੋ NCERT ਦੀ ਪਲੱਸ 2 ਦੀ ਕਿਤਾਬ ਆ ਪੋਲੀਟੀਕਲ ਸਾਇੰਸ ਦੀ, ਉਸ ਕਿਤਾਬ ਦੇ ਵਿੱਚੋਂ ਵੀ ਆ ਜਿਹੜਾ ਹੁਣ ਰਾਮ ਮੰਦਿਰ ਦੀ ਜਗ੍ਹਾ ਦੇ ਉੱਤੇ ਕੋਈ ਉੱਥੇ ਮਸਜਿਦ ਵੀ ਸੀਗੀ, ਇਹ ਗੱਲ ਨੂੰ ਵੀ ਮਿਟਾ ਦਿੱਤਾ ਗਿਆ ਤੇ ਕਿਤਾਬਾਂ ਦੇ ਵਿੱਚ ਇਹ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਭਾਈ ਉੱਥੇ ਤਿੰਨ ਗੁੰਬਦਾਂ ਵਾਲੀ ਇਮਾਰਤ ਸੀਗੀ ਤੇ ਉਹ ਢਾਹ ਕੇ ਆ ਜਿਹੜਾ ਉੱਥੇ ਰਾਮ ਮੰਦਿਰ ਦਾ ਜਿਹੜਾ ਨਿਰਮਾਣ ਕਰਵਾਇਆ ਹੈਗਾ। ਮਤਲਬ ਕਿਤੇ ਨਾ ਕਿਤੇ ਉੱਥੋਂ ਮਸਜਿਦ ਢਾਈ ਆ, ਇਹ ਵੀ ਕਿਤੇ ਨਾ ਕਿਤੇ ਇਤਿਹਾਸ ਦੇ ਵਿੱਚੋਂ ਲਗਾਤਾਰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਆ ਜਿਹੜਾ ਸਿਰਫ ਸਿਰਫ ਆਪਣੇ ਲਾਹੇ ਦੇ ਲਈ ਆ ਜਿਹੜਾ ਧਰਮ ਨੂੰ ਆਧਾਰ ਬਣਾ ਕੇ ਆ ਜਿਹੜਾ ਉਹ ਵਰਤਿਆ ਜਾ ਰਿਹਾ। ਉਸ ਧਰਮ ਨੂੰ ਆਧਾਰ ਬਣਾ ਕੇ ਵੱਡੇ ਪੂੰਜੀਪਤੀ, ਵੱਡੇ ਤਕੜੇ ਬਿਊਰੋਕਰੇਟਸ, ਤਕੜੇ ਰਾਜਨੀਤਿਕ ਲੋਕ ਆ ਜਿਹੜੇ ਇਸ ਦਾ ਲਾਹਾ ਲੈ ਰਹੇ ਹੈਗੇ ਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।